ਵੀ ਉਹ ਬੀਬੀ ਗਈ ਉੱਥੇ ਡਾਕਟਰ ਸਾਹਿਬ ਦੇ ਕੋਲ, ਤੇ ਉਹ ਜਾ ਕੇ ਡਾਕਟਰ ਨੂੰ ਕਹਿੰਦੀ, ਡਾਕਟਰ ਸਾਹਿਬ ਮੈਨੂੰ ਬਹੁਤ ਟੈਨਸ਼ਨ ਪੈਂਦੀ ਹੈ।
ਦੱਸਿਓ ਕਿੱਦਾਂ ਲੱਗੀ ਵੀਡੀਓ।
ਤੇ ਡਾਕਟਰ ਸਾਹਿਬ ਕਹਿਣ ਲੱਗੇ, ਬੀਬੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ? ਕਹਿੰਦੀ ਬਹੁਤ ਟੈਨਸ਼ਨ ਹੁੰਦੀ ਹੈ, ਮੈਂ ਹਰ ਗੱਲ ਦੀ ਟੈਨਸ਼ਨ ਲੈ ਲੈਂਦੀ ਹਾਂ। ਉਹ ਕਹਿੰਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ, ਵੀ ਐਗਜ਼ਾਮਪਲ ਤਾਂ ਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ ਹੈ। ਕਹਿੰਦੀ ਜਿਵੇਂ ਹੁਣ ਮੈਂ ਇੱਥੇ ਆਈ, ਕਹਿੰਦੇ ਹਾਂ, ਮੈਂ ਤੁਹਾਡਾ ਹਸਪੀਟਲ ਵੇਖਿਆ, ਕਹਿੰਦੇ ਹਾਂ, ਤੇ ਮੈਂ ਇਹ ਵੇਖਿਆ ਵੀ ਇਹ ਜਿਹੜੀ ਬਿਲਡਿੰਗ ਹੈ ਇਹਦੇ ਤੇ ਅੱਠ ਦਸ ਕਰੋੜ ਰੁਪਈਆ ਲੱਗਾ ਹੈ। ਡਾਕਟਰ ਸਾਹਿਬ ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਇੱਥੇ ਬੈਠੀ ਬੈਠੀ ਸੋਚਦੀ ਸੀ ਵੀ ਮਰੀਜ਼ ਤਾਂ ਤਿੰਨ ਹੀ ਆਏ ਨੇ, ਹੈਂ ਜੀ, ਤੇ ਤਿੰਨ ਮਰੀਜ਼ ਆਏ ਐ। ਸੁਣੋ, ਪੰਜ ਸੌ ਰੁਪਈਆ ਇਹ ਬੰਦਾ ਡਾਕਟਰ ਨੇ ਪੰਜ ਸੌ ਰੁਪਈਆ ਇੱਕ ਪੇਸ਼ੈਂਟ ਦਾ ਲੈ ਲਿਆ, ਪੰਜ ਸੌ ਇੱਕ ਦਾ ਲੈ ਲਿਆ, ਪੰਜ ਸੌ ਇੱਕ ਦਾ ਲੈ ਲਿਆ, ਵੱਧ ਤੋਂ ਵੱਧ ਦਸ ਆ ਜਾਣਗੇ, ਪੰਜ ਹਜ਼ਾਰ ਰੁਪਈਆ ਬਣਿਆ। ਦੋ ਇਹਨੇ ਬੰਦੇ ਰੱਖੇ ਐ, ਘੱਟ ਤੋਂ ਘੱਟ ਚਾਲੀ ਪੰਜਾਹ ਹਜ਼ਾਰ ਇਹਦਾ ਬਿਜਲੀ ਦਾ ਬਿੱਲ ਆਉਂਦਾ ਹੋਣਾ। ਵੀ ਇਹ ਸਾਰਦਾ ਕਿਵੇਂ ਹੈ, ਇਹਦਾ ਗੁਜ਼ਾਰਾ ਕਿਵੇਂ ਚੱਲ। ਕਹਿੰਦੇ ਮੈਨੂੰ ਇਹ ਟੈਨਸ਼ਨ ਪੈ ਜਾਂਦੀ ਹੈ ਵੀ ਪੇਸ਼ੈਂਟ ਘੱਟ ਆਉਂਦੇ ਐ, ਖਰਚਾ ਜ਼ਿਆਦਾ ਹੈ, ਐਡੀ ਵੱਡੀ ਬਿਲਡਿੰਗ ਬਣਾਈ ਹੈ, ਇਹ ਸਾਰਾ ਕੁਛ ਇਹਦਾ ਚੱਲਦਾ ਕਿਵੇਂ ਹੋਣਾ। ਬੀਬੀ ਦਵਾਈ ਦੇ ਕੇ ਤੋਰਤੀ, ਕਹਿੰਦੇ ਉਦੋਂ ਬਾਅਦ ਡਾਕਟਰ ਟੈਨਸ਼ਨ 'ਚ ਪੈ ਗਿਆ। ਉਹ ਦਵਾਈ ਲੈ ਕੇ ਚਲੀ ਗਈ ਤੇ ਡਾਕਟਰ ਉਦਣ ਦਾ ਹੀ ਕਹਿੰਦੇ ਟੈਨਸ਼ਨ 'ਚ ਪਿਆ ਵੀ ਮੈਂ ਤੇ ਕਦੇ ਸੋਚਿਆ ਹੀ ਨਹੀਂ ਸੀ ਵੀ ਘਾਟਾ ਪੈ ਗਿਆ। ਕਈਆਂ ਸੱਚੀ ਗੱਲ ਹੈ, ਕਈਆਂ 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 ਦਾ ਮਤਲਬ ਮਤਲਬ ਇੰਨੀ ਟੈਨਸ਼ਨ, ਟੈਨਸ਼ਨ ਹੀ ਇੰਨੀ, ਦਿਮਾਗ ਇਦਾਂ ਹੀ ਇਦਾਂ ਹੀ ਚੱਲਦਾ।